ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਦੋ ਟੌਪ ਦੇ ਨਗੀਨੇ ਵਿਖਾਉਂਦੇ ਆ, ਇੱਕ ਪਿਓਰ ਨੀਲੀ ਰਾਵੀ ਤੇ ਇੱਕ ਮੁਰ੍ਹਾ ਨਸਲ ਦੀ। ਤੇ ਆਜੋ ਕਰਦੇ ਮਨਜੋਤ ਵੀਰ ਨਾਲ ਗੱਲਬਾਤ। ਮਨਜੋਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ, ਵਧੀਆ।
ਵਧੀਆ ਚਾਹੀਦਾ ਜੀ। ਤੇ ਮਨਜੋਤ ਵੀਰ, ਆਪਣਾ ਨਾਮ ਤੇ ਐਡਰੈਸ?
ਨਾਮ ਮੇਰਾ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
Phone number?
Phone number 90417 96783।
ਠੀਕ ਆ। ਤੇ ਮਨਜੋਤ ਵੀਰ, ਇਹਦੀ ਕੀ ਡਿਟੇਲ ਹੈ ਝੋਟੀ ਦੀ?
ਆ ਐਤਕੀਂ ਦੂਜਾ ਸੂਆ ਸੂਈ ਜੋ, ਮਗਰ ਇਹਦੇ ਕੱਟਾ ਜੋ।
ਅੱਛਾ।
ਹਾਂਜੀ।
ਦੁੱਧ?
ਦੁੱਧ 9 ਕਿਲੋ ਹੋਊਗਾ ਲੀਟਰ ਵਾਲਾ।
9 ਕਿਲੋ ਲੀਟਰ ਵਾਲਾ। ਤੇ ਕਿੰਨਾ ਕੁ ਦੁੱਧ ਕਰ ਜੂ ਮਨਜੋਤ ਸਿਆਂ?
11-12 ਕਿਲੋ ਚਵਾਈ ਜਾਊਗੀ।
ਅੱਛਾ, 11-12 ਕਿਲੋ ਚਵਾਈ ਜਾਊਗੀ, ਹੈਂ? ਹਾਂਜੀ, ਹਾਂਜੀ। ਅੱਛਾ, ਠੀਕ ਆ। ਤੇ ਅੱਜ ਹੀ ਪਸ਼ੂ ਆਏ ਆ?
ਅੱਜ ਹੀ ਆਏ ਆ।
ਅੱਛਾ, ਠੀਕ ਆ। ਲਓ ਜੀ, ਅੱਜ ਹੀ ਪਸ਼ੂ ਆਏ ਆ ਤੇ ਵਿਖਾਇਓ ਖੋਲ੍ਹ ਕੇ ਵੀਰ ਜੀ। ਖੋਲ੍ਹ ਕੇ ਵੇਖ ਕੇ ਤੇ ਬਾਕੀ ਕਰਦੇ ਮਨਜੋਤ ਵੀਰ ਨਾਲ ਗੱਲਬਾਤ। ਦੇਖੋ, ਸਿੰਗੀ ਵੀ ਬਹੁਤ ਹੀ ਨਿੱਕੀ ਸਿੰਗੀ ਆ ਤੇ ਬਾਕੀ ਕੱਦ ਵਜਨ ਵੀ ਬਹੁਤ ਹੀ ਜ਼ਿਆਦਾ ਝੋਟੀ ਦਾ ਤੇ ਬਾਕੀ ਥਣ ਭਾਂਡਾ ਵੀ ਬਹੁਤ ਸਾਫ਼ ਆ ਤੇ ਬਿਲਕੁਲ ਤਾਜ਼ੀ ਸੂਈ ਆ। ਤੇ ਬਾਕੀ ਮਨਜੋਤ ਵੀਰ ਨਾਲ ਕਰਦੇ ਆ ਗੱਲਬਾਤ ਇਹਦੇ ਬਾਰੇ, ਇਹਦੇ ਰੇਟ ਬਾਰੇ ਪੁੱਛਣੇ ਆ। ਲਓ ਵੀਰ ਜੀ, ਬਹੁਤ ਠੰਡੀ ਸੀਲ ਆ ਝੋਟੀ। ਵੇਖੋ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਬੱਚਾ ਕਿਤੇ ਆ।
ਜਿਸ ਤਰ੍ਹਾਂ ਮਰਜ਼ੀ ਵੇਖੋ।
ਠੀਕ ਆ।
ਬੱਚਾ 100 ਕਿਲੋਮੀਟਰ ਤੇ ਬੰਨ੍ਹਿਆ ਤੇ ਵੇਖੋ ਹਿਲਦੀ।
ਲਓ ਵੀਰ ਜੀ, ਬਹੁਤ ਹੀ ਠੰਡੀ ਸੀਲ ਝੋਟੀ ਆ। ਚਲੋ ਵੀਰ ਜੀ।
ਵੇਖੋ, ਮੰਨਦੇ ਆ।
ਹਾਂ, ਬਿਲਕੁਲ ਬਿਲਕੁਲ ਵੀਰ, ਬਹੁਤ ਹੀ ਸਾਫ਼ ਸੁਥਰੀ ਝੋਟੀ ਆ ਤੇ ਥਣ ਭਾਂਡਾ ਵੀ ਬਹੁਤ ਜ਼ਿਆਦਾ ਝੋਟੀ ਦਾ। ਐ ਗਿੜ ਗਿੜ ਤੇ ਥਣ ਲੱਗਾ ਝੋਟੀ ਨੂੰ। ਤੇ ਆਹ ਝੋਟੀ ਦਾ ਬੱਚਾ ਏ, ਬਿਲਕੁਲ ਤਾਜ਼ੀ ਸੂਈ, ਕੱਟਾ ਏ, ਚੌਥੇ ਪੰਜਵੇਂ ਦਿਨ ਦੀ ਸੂਈ ਆ। ਮਨਜੋਤ ਵੀਰ, ਜੇ ਆਪਾਂ ਮੰਨ ਲਓ ਇਹ ਕਿੰਨਾ ਕੁ ਕਰ ਜੂ ਦੁੱਧ?
ਆ ਦੁੱਧ ਤੁਹਾਨੂੰ ਦੱਸਿਆ ਤਾਂ ਹੈਗਾ, 11-12 ਕਿਲੋ ਚਵਾਊਗੀ ਨਾ।
ਅੱਛਾ, 11-12 ਕਿਲੋ ਚਵਾਊਗੀ, ਹੈਂ?
ਹਾਂਜੀ।
ਠੀਕ ਆ, ਠੀਕ ਆ। ਤੇ ਮਨਜੋਤ ਵੀਰ, ਕਿੰਨੇ ਵਜੇ ਦੀ ਚਵਾਈ ਹੋਈ ਇਹਦੀ?
ਚਵਾਈ ਇਹਦੀ ਲੇਟ ਹੀ ਹੋਈ ਜੀ।
ਅੱਛਾ।
ਹਾਂਜੀ।
ਕਿੰਨੇ ਵਜੇ ਦੀ?
11 ਵਜੇ ਚਵਾਈ ਹੋਈ ਹੈ।
11 ਵਜੇ ਲਿਆਂਦੀ ਚਵਾ ਚੋ ਕੇ?
ਹਾਂਜੀ, ਹਾਂਜੀ।
ਲਓ ਵੀਰ ਜੀ, 11 ਵਜੇ ਦੀ ਚਵਾਈ ਹੋ ਕੇ ਆਈ ਜੇ, ਮੇਰਾ ਵੀਰ ਕੋਈ ਉਸ ਹਿਸਾਬ ਲਾ ਲੇ। ਬਾਕੀ ਝੋਟੀ ਬਹੁਤ ਸਾਫ਼ ਸੁਥਰੀ, ਕੱਦ ਵਜਨ ਵਾਲੀ ਤੇ ਨਸਲ ਦੀ ਆ ਝੋਟੀ। ਤੇ ਬਾਕੀ ਕੋਈ ਕੱਦ ਵਜਨ ਵੀ ਵੀਰ ਘੱਟ ਨਾ ਲਾਵੇ, ਬਹੁਤ ਵੱਡੀ ਝੋਟੀ ਆ, ਪੂਰਾ ਫੁੱਲ ਸਾਈਜ਼ ਆ। ਤੇ ਮਨਜੋਤ ਵੀਰ, ਇਹਦੇ ਮੁੱਲ ਦੀ ਗੱਲ ਕਰੀਏ ਤੇ?
ਇਹਦਾ ਤੇ ਮੁੱਲ ਕਰਦੇ 95,000।
95,000?
ਹਾਂਜੀ।
ਤੇ ਮੇਰਾ ਵੀਰ ਜਾਇਜ਼ ਜੀ ਕਰ ਦਈਏ।
90,000 ਦੀ ਦੇ ਦਈਏ।
90 ਦੀ?
ਹਾਂਜੀ।
ਵੇਖ ਲਓ, ਹੋਰ ਹੈਗੀ ਤੇ ਕਰ ਦੋ ਕਸਰ।
ਲਾਸਟ ਹੀ ਕਰ ਦਈਏ।
ਲਾਸਟ ਹੀ ਕਰ ਦੋ ਫਿਰ।
85,000 ਦੀ ਦੇ ਦਾਂਗੇ ਲਾਸਟ।
ਅੱਛਾ, 85,000 ਦੀ। ਹਾਂਜੀ। ਲਓ ਵੀਰ ਜੀ, ਬਹੁਤ ਹੀ ਚੰਗੀ ਝੋਟੀ ਆ ਤੇ ਮਨਜੋਤ ਵੀਰ ਕਹਿੰਦਾ 85,000 ਦੀ ਝੋਟੀ ਦੇ ਦਾਂਗੇ ਤੇ ਬਿਲਕੁਲ ਤਾਜ਼ੀ ਸੂਈ, ਐ ਗਿੜ ਗਿੜ ਤੇ ਥਣ ਲੱਗਾ ਝੋਟੀ ਨੂੰ, ਬਹੁਤ ਹੀ ਸਾਫ਼ ਸੁਥਰੇ ਨਿੱਕੇ ਸਿੰਗ ਦੀ। ਮਨਜੋਤ ਵੀਰ, ਅੱਜ ਕਿੱਥੋਂ ਨਗੀਨਾ ਕੱਢ ਲਿਆਂਦਾ ਈ?
ਹਾਂ, ਪਾਕਿਸਤਾਨੀ।
ਨੀਲੀ ਰਾਵੀ ਆ, ਵੇਖੋ।
ਵੇਖੋ ਵੀਰ ਜੀ, ਪਿਓਰ ਨੀਲੀ ਰਾਵੀ ਤੇ ਸਾਰੀਆਂ ਹੀ ਨਿਸ਼ਾਨੀਆਂ ਕਵਰ ਕਰਦੀ ਵੀਰ ਜੀ। ਆ ਵੇਖੋ, ਧੁੰਨ ਤੋਂ ਲੈ ਕੇ ਬਹੁਤ ਹੀ ਸਾਫ ਸੁਥਰੀ ਤੇ ਥਣ ਭਾਂਡੇ ਬਟਨਾਂ ਵਾਲਾ ਹਵਾਨਾ ਜੇ। ਵੇਖੋ ਵੀਰ ਜੀ, ਤੇ ਭੀਰੂ ਵੀਰ ਖੋਲ੍ਹ ਕੇ ਵਿਖਾ, ਫੇਰ ਕਰਦੇ ਇਹਦੇ ਬਾਰੇ ਗੱਲਬਾਤ। ਪੂਰੀ ਵੱਡੀ ਝੋਟੀ ਆ, ਕੱਦ ਵਜਨ ਵੇਖੋ ਵੀਰ ਜੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਤੇ ਬਾਕੀ ਕੱਦ ਵਜਨ ਵੀ ਬਹੁਤ ਹੀ ਜ਼ਿਆਦਾ ਝੋਟੀ ਦਾ, ਲੇਵਾ ਬਹੁਤ ਸਾਫ ਸੁਥਰਾ ਤੇ ਥਣ ਭਾਂਡਾ ਬਹੁਤ ਜ਼ਿਆਦਾ। ਹਜੇ ਵੀ ਝੋਟੀ ਮੇਰੇ ਹਿਸਾਬ ਨਾਲ 5-4 ਦਿਨ ਲੈ ਜੂਗੀ। ਲਓ ਵੀਰ ਜੀ।
ਤਾਰਾਂ ਦੇ ਕੰਢੇ ਤੋਂ ਆਈ, ਨਾਲ ਹੀ ਤਾਰਾਂ ਦੀ।
ਚਲ ਆ ਜਾਓ, ਉੱਥੇ ਖਲੋ ਕੇ ਪੁੱਛਨੇ ਵੀਰ ਜੀ ਤੁਹਾਨੂੰ ਸਾਰੀ ਇਹਦੀ ਡਿਟੇਲ। ਤੇ ਮਨਜੋਤ ਵੀਰ, ਇਹਦੀ ਫੁਲਕਾਰੀ ਲਾ ਹਾਂ ਭਲਾ। ਲਓ ਵੀਰ ਜੀ, ਇਹਦੇ ਕਰੀਏ ਅਡਰ ਦੀ ਗੱਲ ਤੇ ਵੇਖੋ, ਬਹੁਤ ਹੀ ਸਾਫ਼ ਅਡਰ ਆ। ਇਹ ਮਨਜੋਤ ਵੀਰ, ਇਹ ਸਾਹਮਣੇ ਹੋਈ ਤੇ ਕਰੀਏ ਗੱਲ। ਇਹ ਕਿੱਥੋਂ ਆਈ ਆ?
ਆ ਤਾਰਾਂ ਦੇ ਕੰਢੇ ਤੋਂ ਆਈ, ਬਾਰਡਰ ਦੇ।
ਅੱਛਾ, ਤਾਰਾਂ ਦੇ, ਮੰਨ ਲਓ ਤਾਰਾਂ ਦੇ ਨਾਲੋਂ ਆਈ, ਪਾਕਿਸਤਾਨ ਦੇ ਬਾਰਡਰ ਦੇ ਨਾਲੋਂ, ਹੈਂ। ਤੇ ਹੈ ਕੋਈ ਇਹਦਾ ਰਿਕਾਰਡ ਰਿਕੂਰਡ ਇਹਦੀ ਮਾਂ ਦਾ ਕੋਈ?
ਇਹਦੀ ਮਾਂ ਦਾ ਪਹਿਲੇ ਸੂਏ ਦਾ ਰਿਕਾਰਡ 20 ਤੋਂ ਪਲੱਸ ਦਾ ਸੀ। ਅੱਛਾ। ਉਹਨਾਂ ਦਾ ਸਰਟੀਫਿਕੇਟ ਵੀ ਦਿਖਾਏ ਇਹਦੇ। ਅੱਛਾ। ਚੈਂਪੀਅਨ ਰਹੀ ਪਹਿਲੇ ਸੂਏ ਦੀ।
ਠੀਕ ਹੈ, ਪਿਓਰ ਨੀਲੀ ਰਾਵੀ ਆ, ਹੈਂ?
ਪਿਓਰ ਨੀਲੀ ਰਾਵੀ।
ਠੀਕ ਹੈ, ਠੀਕ ਆ। ਹਾਂਜੀ। ਤੇ ਮਨਜੋਤ ਵੀਰੇ, ਕਿੰਨਾ ਦੁੱਧ ਐਤਕੀਂ ਕੱਢ ਜੂਗੀ?
ਜੇ ਸਾਡੀ ਮੱਝ ਪਹਿਲਣ ਈ, ਹਾਂ, 15-16 ਕਿਲੋ ਨਾ ਕੱਢੇ। ਹਾਂਜੀ। ਹਾਂਜੀ, ਤੇ ਮੱਝ ਸਾਡੀ।
ਮੱਝ ਤੁਹਾਡੀ ਹੈ। ਲਓ ਵੀਰ ਜੀ, ਮਨਜੋਤ ਵੀਰ ਕਹਿੰਦਾ ਵੀ ਜੇ 15 ਕਿਲੋ ਸਾਡੀ ਝੋਟੀ ਦੁੱਧ ਨਾ ਕੱਢੇ, ਬਾਕੀ ਮੈਂ ਤੁਹਾਨੂੰ ਨਿਸ਼ਾਨੀਆਂ ਸਾਰੀਆਂ ਵਿਖਾਉਣਾ। ਤੇ ਸਿੰਗ ਵੀ ਇਹਦੇ ਤੁਹਾਨੂੰ ਵਿਖਾਉਣਾ ਏ।
ਚਿੱਟਾ।
ਸਿੰਗ ਵੀ ਚਿੱਟੇ ਆ ਤੇ ਨਿਸ਼ਾਨੀਆਂ ਵੀ ਸਾਰੀਆਂ ਕਵਰ ਕਰਦੀ ਆ ਤੇ ਪਿਓਰ ਨੀਲੀ ਰਾਵੀ ਚ ਆ ਗਈ ਆ। ਵੇਖੋ ਵੀਰ ਜੀ, ਸਿੰਗ ਵੀ ਇਹਦਾ ਚਿੱਟਾ ਹੈ ਝੋਟੀ ਦਾ। ਬਾਕੀ ਝੋਟੀ 'ਚ ਕੋਈ ਕਮੀ ਨਹੀਂ, ਮੇਰਾ ਵੀਰ ਕੋਈ ਇੱਥੇ ਆਣ ਕੇ ਵੇਖੇ, ਵੀਡੀਓ ਨਾਲੋਂ ਦੂਣੀ ਦਿਖੂਗੀ। ਆ ਵੇਖੋ, ਹਵਾਨੇ ਤੇ ਵੀ ਡੱਬ ਉਸੇ ਤਰ੍ਹਾਂ ਹੀ ਆ।
ਹੁੰਦੀ ਹੈ ਨਾ ਸਾਰੀਆਂ ਉਹਦੇ ਨਾਲ 20 ਤੋਂ ਪਲੱਸ ਵਾਲੀਆਂ, ਕੋਈ ਡੰਗਰ।
ਠੀਕ ਆ, ਵੇਖੋ ਜੀ, ਹਵਾਨੇ ਤੇ ਵੀ ਉਸੇ ਤਰ੍ਹਾਂ ਡੱਬ ਆ ਮਨਜੋਤ ਵੀਰ। ਬਾਕੀ ਪਿੱਛੇ ਪੱਛੇ ਦੀ ਕੋਈ ਵੀ ਸਾਰੀ ਆਪਣੀ ਗਰੰਟੀ ਫੁੱਲ ਆ।
ਗਰੰਟੀ ਫੁੱਲ ਆ।
ਠੀਕ ਹੈ, ਲਓ ਵੀਰ ਜੀ, ਥਣਾਂ ਦੀ ਪਿੱਛੇ ਦੀ ਮਨਜੋਤ ਵੀਰ ਕਹਿੰਦਾ ਸਾਡੀ ਗਰੰਟੀ ਫੁੱਲ ਆ। ਤੇ ਬਾਕੀ ਮਨਜੋਤ ਵੀਰ, ਵਾਕਿਆ ਹੀ ਕੋਈ ਕਮੀ ਨਹੀਂ ਹੈਗੀ, ਜਿੰਨੀ ਵੀ ਸਿਫਤ ਇਹਦੀ ਕਰ ਲਈਏ ਉਨੀ ਥੋੜ੍ਹੀ ਆ।
ਹਾਂਜੀ।
ਤੇ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਮੁੱਲ ਤੇ ਇਹਦਾ ਕਰਦੇ 1,10,000।
1,10,000?
ਹਾਂਜੀ।
ਠੀਕ ਹੈ ਮੇਰਾ ਬਾਊ, ਤੇ ਕਿੰਨੇ ਦੀ ਦੇ ਦੇਣੀ ਜਾਇਜ਼?
1,08,000 ਦੀ ਦੇ ਦਈਏ ਲਾਸਟ।
ਤੇ ਮਨਜੋਤ ਵੀਰ, ਜਾਇਜ਼ ਕਰੀਏ।
ਲਾਸਟ ਹੀ ਲੱਖ ਦੀ ਦੇ ਦਾਂਗੇ।
ਲਾਸਟ ਲੱਖ ਦੀ। ਲਓ ਵੀਰ ਜੀ, ਲਾਸਟ ਹੀ ਲੱਖ ਦੀ। ਮਨਜੋਤ ਵੀਰ, ਥੋੜ੍ਹਾ ਬਹੁਤਾ ਕਰ ਦਈਏ ਮਾਣ ਤਾਣ?
ਕਰ ਦੋ ਆ ਕੇ।
ਮਨਜੋਤ ਵੀਰ, ਗੁੱਸਾ ਨਹੀਂ ਕੋਈ?
ਨਹੀਂ, ਕੋਈ ਨਹੀਂ।
95,000 ਦੀ ਦੇ ਦਈਏ?
ਦੇ ਵੇਖੋ।
ਨਹੀਂ ਯਾਰ, ਮੰਨ ਗਿਆ ਮਨਜੋਤ ਸਿਆਂ, ਤੈਨੂੰ ਮੰਨ ਗਿਆ।
ਏਦਾਂ ਝੋਟੀ ਨਹੀਂ ਕਿਤੇ ਮਿਲਦੀ।
ਨਹੀਂ, ਬਿਲਕੁਲ ਵੱਡੀ ਝੋਟੀ ਆ। ਤੇ ਮੂੰਹੋਂ ਮਨਜੋਤ ਸੱਚ ਕੀ ਆ?
ਮੂੰਹੋਂ ਚਾਰ ਦੰਦ।
ਲਓ ਵੀਰ ਜੀ, ਮੂੰਹੋਂ ਵੀ ਚਾਰ ਦੰਦ ਜੇ, ਮੂੰਹੋਂ ਵੀ ਚਾਰ ਦੰਦ ਆ। ਵੇਖੋ ਵੀਰ ਜੀ, ਇਹ ਧੁੰਨ ਵੀ ਚਿੱਟਾ ਤੇ ਬਾਕੀ ਮੂੰਹ ਵੀ ਚਾਰ ਦੰਦ, ਉਮਰ ਵੀ ਬਿਲਕੁਲ ਛੋਟੀ ਤੇ ਬਾਕੀ ਬਰੀਡ ਬਹੁਤ ਜ਼ਿਆਦੀ ਝੋਟੀ ਦੀ। ਮਨਜੋਤ ਵੀਰ, ਹੋਰ ਕੁਝ ਕਹਿਣਾ ਚਾਹੁੰਦਾ ਹੈ?
ਹੋਰ ਬਸ ਸੂਈ ਡੰਗੇ ਦੀ ਤਸੱਲੀ ਕਰਕੇ ਖੜੋ, ਦੂਜਾ ਚੈੱਕ ਪਾ।
ਤੇ ਪਰਸੋਂ ਵਾਲੀ ਫਿਰ ਝੋਟੀ ਕਿੱਥੇ ਚਲ ਗਈ, ਵੱਡੀ ਝੋਟੀ ਫੁਲਕਾਰੀ ਵਾਲੀ?
ਉਹ ਬੜੀ ਦੂਰ ਚਲ ਗਈ ਜੀ।
ਅੱਛਾ।
ਹਾਂਜੀ।
ਮਾਲ ਵਿਕ ਗਿਆ ਫਿਰ ਉਸੇ ਤਰ੍ਹਾਂ?
ਸਾਰਾ ਹੀ ਵਿਕ ਗਿਆ।
ਹੋਰ ਵੀਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕੀ ਕਰਨੀ ਚਾਹੁੰਦਾ?
ਬਸ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ।
ਹਾਂ, ਵੀਰ ਭਰਾ ਬਹੁਤ ਹੀ ਸਾਥ ਦੇਣ ਡਏ ਆਪਣਾ, ਹੈਂ?
ਹਾਂਜੀ, ਹਾਂਜੀ।
ਠੀਕ ਆ ਵੀਰ ਜੀ, ਵੀਡੀਓ ਨੂੰ ਪੂਰੀ ਵੇਖਣ ਲਈ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ।